ਮਲਟੀਪਲ ਕੁਐਸਚਨਸ ਖੜੇ ਕੀਤੇ ਆ ਇਸ ਗੱਲ ਨੇ। ਪਹਿਲੀ ਤਾਂ ਗੱਲ ਹੈ, ਜਿਹੜੀ ਟੀਮ ਇਸ ਪਰਪਸ ਵਾਸਤੇ ਲਾਈ ਸੀ, ਉਹ ਸਾਰੀ ਟੀਮ ਫੇਲ ਹੋਈ ਹੈ। ਜਿੰਨੀ ਦੇਰ ਤੱਕ ਹਾਈ Level ਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਸਾਰੇ Level ਤੇ ਨਹੀਂ ਹੁੰਦੀ, ਜਿਹੜੀ ਸਿਲੈਕਸ਼ਨ ਸੀ ਉਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਸੁਪਰਵਾਈਜ਼ ਕਰਨਾ ਸੀ ਕੰਮ, ਉਹਨਾਂ ਨੇ ਕੀ ਸੁਪਰਵਾਈਜ਼ ਕੀਤੀ ਕਿ ਇੱਕ ਬਣਿਆ ਹੋਇਆ ਐਸਟੈਬਲਿਸ਼ਡ ਗ੍ਰੰਥ ਹੈ, ਉਹਨੂੰ ਤੁਸੀਂ ਅੱਗੋਂ ਜਿਹੜੇ ਹੈਗੇ ਆ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਤੇ ਪੰਜਾਬੀ ਵਿੱਚ ਨਵੇਂ ਰੂਪ 'ਚ ਛਾਪਣ ਲੱਗੇ, ਤੇ ਆਧੁਨਿਕ ਯੁੱਗ ਦੇ ਵਿੱਚ ਇੰਨੀ ਫੈਸਿਲਿਟੀ ਹੋਣ ਦੇ ਬਾਵਜੂਦ ਇੰਨੀਆਂ ਗਲਤੀਆਂ ਕਿਵੇਂ ਉਹ 'ਚ ਆ ਗਈਆਂ? ਫਿਰ ਤੁਸੀਂ ਸੁਪਰਵਾਈਜ਼ ਕੀ ਕਰ ਰਹੇ ਸੀ? ਪਹਿਲਾਂ ਤਾਂ ਉਹ ਜਵਾਬਦੇਹ ਨੇ। ਦੂਜੀ ਗੱਲ ਹੈ ਕਿ ਹਾਈ ਕੋਰਟ ਦਾ ਕੇਸ ਗਿਆ, ਉਸ ਤੋਂ ਵਿਧਾਨ ਸਭਾ ਦੇ ਵਿੱਚ ਵੀ ਕੇਸ ਉੱਠਿਆ, ਇਹ ਮਸਲਾ ਉੱਠਿਆ, ਇੰਨੇ ਸਾਲਾਂ ਤੋਂ ਚੱਲ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਲਿਖਤੀ ਆਬਜੈਕਸ਼ਨ ਫਾਈਲ ਕੀਤੀ ਕਿ ਤਰੀਕਾ ਗਲਤ ਹੈ, ਇਹ ਬਿਲਕੁਲ ਲੋਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਸਾਡਾ ਇਤਿਹਾਸ ਤੁਸੀਂ ਵਿਗਾੜ ਕੇ ਪੇਸ਼ ਕਰ ਰਹੇ ਹੋ, ਗੁਰਬਾਣੀ ਦਾ ਜਿਹੜਾ ਸਹੀ ਸਰੂਪ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਨਹੀਂ ਭੇਜ ਰਹੇ, ਇਹਨੂੰ ਇਮੀਡੀਏਟਲੀ ਕਿਤਾਬਾਂ ਨੂੰ ਜਿਹੜਾ ਹੈਗਾ ਨਸ਼ਟ ਕੀਤਾ ਜਾਵੇ। ਤੇ ਉਹਦਾ ਤੁਸੀਂ ਕੀ ਕੀਤਾ? ਮਤਲਬ ਹੁਣ ਤੁਸੀਂ ਆਪਣੇ ਆਪ ਇੱਕ ਨਵਾਂ ਢੰਗ ਤਰੀਕਾ ਕੱਢ ਲਿਆ ਕਿ ਰਾਤ ਨੂੰ ਜਿਹੜੀ ਹੈਗੀ ਆ ਯੂਨੀਵਰਸਿਟੀ ਦੇ ਅੰਦਰ ਬਾਗਬਾਨੀ ਵਾਲੇ ਪਾਸੇ ਸੁੰਨੀ ਜਗ੍ਹਾ ਲੱਭ ਕੇ, ਟੋਏ ਵੱਡੇ ਵੱਡੇ ਪੁੱਟ ਕੇ, ਟਰਾਲੀਆਂ ਭਰ ਕੇ ਉੱਥੇ ਸਾਰੇ ਜਿਹੜੇ ਮਹਾਨ ਕੋਸ਼ ਆ ਉਹ ਤੁਸੀਂ ਪਾਣੀ ਉਹ 'ਚ ਪਾ ਕੇ ਤੇ ਉਹਦੇ ਵਿੱਚ ਜਿਲਦਾਂ ਲਾਹ ਕੇ ਤੇ ਸੁੱਟੀ ਜਾ ਰਹੇ। ਇਹ ਕਿੱਥੇ ਦਾ ਤਰੀਕਾ ਹੈ? ਕੁਝ ਦੱਸਣ ਤਾਂ ਸਹੀ ਨਾ। ਇਹ ਵਿਧੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਐਕਸਪਲੇਨ ਤਾਂ ਕਰਨੀ ਪਏਗੀ ਕਿ ਇਹ ਵਿਧੀ ਕਿਹਨੇ ਜਿਹੜੀ ਹੈ ਇਹ ਦੱਸੀ ਸੀ।
ਸਰਕਾਰ ਦੀ ਪੂਰੇ ਮਾਮਲੇ ਤੇ ਚੁੱਪੀ, ਜਿਵੇਂ ਤੁਸੀਂ ਕਿਹਾ ਕਿ ਮੰਤਰੀ ਬੈਂਸ ਜਿਹੜੇ ਨੇ ਉਹ ਸਿੱਖਿਆ ਵਿਭਾਗ ਉਹਨਾਂ ਦੇ ਅੰਡਰ ਹੈ, ਤੇ ਦੂਜਾ ਤੁਸੀਂ ਅਕਾਲ ਤਖਤ ਨੂੰ ਵੀ ਇੰਟਰਵੀਨ ਕਰਨ ਦੀ ਮੰਗ ਕਰਦੇ ਹੋ ਕਿ ਫਿਰ ਤਲਬ ਜਿਹੜੇ ਕੀਤੇ ਜਾਣੇ ਚਾਹੀਦੇ ਨੇ ਜਿਹੜੇ ਲੋਕ ਇਹਦੇ ਲਈ ਜ਼ਿੰਮੇਵਾਰ ਨੇ।
ਦੇਖੋ, ਜਥੇਦਾਰ ਸਾਹਿਬ ਜੀ ਨੇ ਤਾਂ ਅੱਜ ਕਮੇਟੀ ਬਣਾਤੀ, ਉਹ ਅੱਛੀ ਗੱਲ ਹੈ, welcome ਕਰਦਾ ਕਿ ਉਹਨਾਂ ਨੇ ਜੋ ਫਰਜ਼ ਬਣਦਾ ਸੀ ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਹੈ, ਬੜੀ ਸਖਤ ਲਫ਼ਜ਼ਾਂ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਹੈ, ਅੱਛੀ ਗੱਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਹਾਲੇ ਕਿ ਸਿੰਘ ਸਾਹਿਬ ਵੀ ਹਾਲੇ ਪਟਨਾ ਸਾਹਿਬ ਨੇ, ਪ੍ਰਧਾਨ ਸਾਹਿਬ ਵੀ ਪਟਨਾ ਸਾਹਿਬ ਨੇ, ਪਰ ਗੱਲ ਐਡੀ ਵੱਡੀ ਹੋਈ ਹੈ, ਉੱਥੋਂ ਹੀ ਉਹਨਾਂ ਨੇ ਕਮੇਟੀ ਵੀ ਬਣਾਈ ਹੈ ਤੇ ਜਿਹੜੀ ਨਾਲ ਆਪੋ ਆਪਣੀਆਂ ਸਟੇਟਮੈਂਟਾਂ ਵੀ ਦਿੱਤੀਆਂ, ਪਰ ਹਾਲੇ ਤੱਕ ਸਰਕਾਰ ਕਿਉਂ ਚੁੱਪ ਹੈ? ਔਰ ਦੂਜੀ ਗੱਲ ਹੈ ਕਿ ਪਰਚੇ ਤੁਸੀਂ ਦਰਜ ਕਰ ਦਿੱਤੇ, ਉਹ ਵੀ ਹਾਲੇ ਪੂਰੀਆਂ ਧਾਰਾਵਾਂ ਨਹੀਂ ਲੱਗੀਆਂ ਤੇ ਅਧਿਕਾਰੀ ਸਾਰੇ ਉੱਥੇ ਹੀ ਰਹਿਣਗੇ, ਤੇ ਅੱਗੇ ਇਹ ਇਨਸਾਫ ਕਿੱਦਾਂ ਹੋਏਗਾ ਇਸ ਕੇਸ ਦੇ ਵਿੱਚ? ਇਹ ਤਾਂ ਮੈਂ ਫਿਰ ਕਹਿਣਾ ਕਿ ਸਟੂਡੈਂਟਸ ਦੀ ਸ਼ਾਬਾਸ਼ ਹੈ ਕਿ ਉਹਨਾਂ ਨੇ ਜਿਹੜਾ ਸਹੀ ਪਹਿਰਾ ਦੇਣ ਦੀ ਲੋੜ ਹੁੰਦੀ ਹੈ ਕਿ ਜਾਗਰਤ ਨੌਜਵਾਨ ਨੂੰ, ਉਹਨਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਤਾਂ ਜਾ ਕੇ ਇਹ ਗੱਲ ਜਿਹੜੀ ਹੈ ਇਹ ਬਾਹਰ ਆਈ, ਨਹੀਂ ਤਾਂ ਇਹ ਤਾਂ ਸਾਰਾ ਹੀ ਪਰਦਾ ਪੈ ਜਾਣਾ ਸੀ। ਥੋੜ੍ਹਾ ਜਿਹਾ ਟਾਈਮ ਮਿਲਦਾ ਤੇ ਇੱਥੇ ਕੁਝ ਹੋਰ ਦੂਜਾ ਕੋਈ ਹੋਰ ਕਰ ਦਿੰਦਾ।
ਇਸ ਲਈ ਇਹਦੀ ਹਾਈ Level ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ। ਕੋਈ ਵੀ ਇਹਦੇ ਵਿੱਚ ਜਿਹਦੇ ਜਿਹਦੇ ਜਿੰਨਾ ਜਿੰਨਾ ਉਹਦੇ ਕਿਸੇ ਦਾ ਕਸੂਰ ਆ, ਓਨੀ ਓਨੀ ਉਹਨੂੰ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਤਾਂ ਜਾ ਕੇ ਲੋਕਾਂ ਦੇ ਹਿਰਦੇ ਠੰਡੇ ਹੋਣਗੇ, ਕਿਉਂਕਿ ਬਹੁਤ ਗੰਭੀਰ ਮੁੱਦਾ।
ਸਰ, ਲੱਗਦਾ ਸਿੱਖਿਆ ਮੰਤਰੀ ਨੂੰ ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਇਹਦੇ 'ਚ ਰਹਿਨੁਮਾਈ ਹੇਠ ਸਭ ਕੁਝ ਹੋ ਰਿਹਾ।
ਦੇਖੋ, ਨੈਤਿਕ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਸਰਕਾਰ ਦੀ ਹੁੰਦੀ ਨਾ। ਤੇ ਮੁੱਖ ਮੰਤਰੀ ਸਾਹਿਬ, ਇਹ ਤਾਂ 20,000 ਸ਼ਬਦਕੋਸ਼ ਦਾ ਮੁੱਦਾ, ਇੱਕ ਨਹੀਂ, ਔਰ ਤੁਹਾਡੇ ਸਾਹਮਣੇ ਆ, ਤੁਸੀਂ ਤਸਵੀਰਾਂ ਦਿਖਾ ਰਹੇ ਆ। ਸਰਕਾਰ ਦਾ ਇਹ ਤਾਂ ਜ਼ੋਰ ਲੱਗਿਆ ਕਿ ਮੀਡੀਆ ਦੇ ਵਿੱਚ ਨਾ ਚੱਲੇ, ਤੇ ਸਰਕਾਰ ਇਹ ਨਹੀਂ ਸੋਚ ਰਹੀ ਕਿ ਮੇਰਾ ਡਿਊਟੀ ਕੀ ਬਣਦੀ। ਇਹ ਬਹੁਤ ਵੱਡਾ ਇੱਕ ਲਾਰਜਰ ਇਸ਼ੂ ਹੈ। ਇਹ ਏਡੀ ਜਲਦੀ ਇਹ ਨਹੀਂ ਪਈ ਜਿਸ ਤਰ੍ਹਾਂ ਸਰਕਾਰ ਸੋਚਦੀ ਹੈ ਕਿ 2 ਦਿਨਾਂ ਦੇ ਵਿੱਚ ਇਹਦੇ ਤੇ ਪਰਦਾ ਪਾ ਕੇ ਤੇ ਕਹਾਣੀ ਖਤਮ ਕਰ ਦੇਗੀ ਵੀ ਅਸੀਂ ਕੇਸ ਦਰਜ ਕਰ ਦਿੱਤਾ ਜੀ, ਅਸੀਂ ਹੋਰ ਕੀ ਕਰਾਂਗੇ। ਇਹ ਸਾਰੇ Level ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹ ਫੈਸਲਾ ਕਿਹਦਾ ਸੀ ਇਸ ਤਰੀਕੇ ਡਿਸਪੋਜ਼ ਆਫ ਕਰਨ ਦਾ। ਇਹ ਵੀ ਤਾਂ ਸਾਹਮਣੇ ਗੱਲ ਆਉਣੀ ਚਾਹੀਦੀ ਨਾ ਕਿ ਕਿਹਦਾ ਫੈਸਲਾ ਸੀ। ਜਿਹੜੀ ਕਮੇਟੀ ਬਣਾਈ ਗਈ ਸੀ, ਜਦੋਂ ਤੁਹਾਡੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਦਾਰਾ ਹੈ, ਉੱਥੇ ਧਾਰਮਿਕ ਸਾਹਿਤ ਜਿਹੜਾ ਕੋਈ ਬਿਰਧ ਹੋ ਜਾਂਦੇ ਆ ਜਾਂ ਬਾਕੀ ਚੀਜ਼ਾਂ, ਉੱਥੇ ਸਾਰੇ ਪ੍ਰਬੰਧ ਨੇ ਕਿੰਨੇ ਅੱਛੇ, ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਬਜਾਏ, ਕਿਸੇ ਗੁਰੂ ਘਰ ਨਾਲ ਸੰਪਰਕ ਕਰਨ ਦੀ ਬਜਾਏ ਇਹ ਕੰਮ ਕਰਨ ਦੀ ਤੁਹਾਨੂੰ ਕੀ ਲੋੜ ਸੀ? ਇਹ ਕੁਝ ਚੀਜ਼ਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ ਨਾ, ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰ ਅੰਦਰ ਢੱਕਣ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤਾਂ ਗਲਤੀਆਂ ਕਿਉਂ ਹੋਈਆਂ ਨੇ? ਜੇ ਯੂਨੀਵਰਸਿਟੀ Level ਤੇ ਇਹ ਹਾਲ ਹੋਊਗਾ ਤੇ ਫਿਰ ਬਾਕੀ ਦੱਸੋ ਵੀ ਕਿੱਥੇ ਜਾ ਕੇ ਜਾਵਾਂਗੇ।